ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ ਸਾਡੇ channel Sony Munjal Hayer vlogs ਤੇ। ਤੇ ਆਪਾਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਜ਼ਿਆਦਾ ਖਾਸ ਆ ਕਿਉਂਕਿ ਇਹ ਹੈਗੀ ਖਾਣ ਦੇ ਰਿਲੇਟਡ। ਹੁਣ ਮੱਕੀਆਂ ਆਮ ਆਈਆਂ ਹੋਈਆਂ ਨਾ, ਮੱਕੀਆਂ ਦੇ ਦਾਣੇ ਆਪਾਂ ਘੇਰ ਕੇ ਰੱਖ ਲੈਂਦੇ ਹਾਂ, ਸੁਕਾ ਕੇ ਉਹਨਾਂ ਦੇ ਆਪਾਂ popcorn ਘਰੇ, popcorn ਵੀ ਕਹਿੰਦੇ ਆਪਾਂ ਤਾਂ ਖਿੱਲਾ ਹੀ ਕਹਿੰਦੇ ਆ ਨਾ ਦੇਸੀ ਪਿੰਡਾਂ ਵਾਲੇ। ਖਿੱਲਾ ਆਪਾਂ ਘਰੇ ਬਣਾ ਸਕਦੇ ਹਾਂ ਬਗੈਰ ਰੇਤੇ 'ਚ ਭੁੰਨੇ ਤੇ ਬਗੈਰ ਆਪਣੀ ਹਨਾ ਕੜਾਹੀ 'ਚ, ਤੇ ਬਹੁਤ ਹੀ ਮਿੰਟੋ ਮਿੰਟ ਆਪਾਂ ਤੁਹਾਨੂੰ ਖਿੱਲਾ ਭੁੰਨ ਕੇ ਦਿਖਾਉਂਦੇ ਆ। ਇਹ ਤਰੀਕਾ ਜ਼ਰੂਰ ਦੇਖਿਓ, ਮਿੰਟੋ ਮਿੰਟ ਖਿੱਲਾ ਬਣ ਜਾਂਦੀ। ਆਜੋ ਤੁਹਾਨੂੰ ਦਿਖਾਈਏ ਤਰੀਕਾ ਕੀ ਹੈ। ਹਾਂਜੀ, ਆਪਾਂ ਅੱਜ ਬਣਾਉਣ ਲੱਗੇ ਆ ਮੱਕੀ ਦੇ ਦਾਣੇ। ਤੁਹਾਨੂੰ ਪਤਾ ਹੁਣ ਮੱਕੀ ਹੋ ਗਈ ਆਮ ਹਨਾ, ਖੇਤਾਂ ਵਿੱਚ ਵੀ ਛੱਲੀਆਂ ਦਾਣੇ ਆਪਾਂ ਥੋੜ੍ਹੇ ਸੁਕਾ ਕੇ ਭੋਰ ਲਏ ਸੀ, ਤੇ ਆਪਾਂ ਇਹਨਾਂ ਦੇ ਬਣਾਉਣ ਲੱਗੇ ਹਾਂ ਅੱਜ ਕੀ ਕਹਿੰਦੇ ਹੁੰਦੇ ਆ popcorn, ਜਿਹਨਾਂ ਨੂੰ ਕਹਿ ਦਿੰਦੇ ਆ ਖਿੱਲਾ, ਆਪਾਂ ਤਾਂ ਖਿੱਲਾ ਹੀ ਕਹਿੰਦੇ ਆ ਹਨਾ। ਨਾ ਆਪਾਂ ਕੁੱਕਰ 'ਚ ਬਣਾਉਣੀ ਆ, ਠੀਕ ਹੈ, ਨਾ ਆਪਾਂ ਰੇਤੇ 'ਚ ਭੁੰਨਣੇ ਆ। ਬਹੁਤ ਹੀ ਨਵੇਂ ਤਰੀਕੇ ਤੁਹਾਨੂੰ ਅੱਜ ਆਪਾਂ ਖਿੱਲਾ ਬਣਾ ਕੇ ਦਿਖਾਉਂਦੇ ਆ। ਇਹ ਤਰੀਕਾ ਨਵਾਂ ਹੀ ਆ, ਆਜੋ ਤੁਹਾਨੂੰ ਦਿਖਾਈਏ ਬਣਾ ਕੇ। ਉਹਦੇ ਲਈ ਆਪਾਂ ਕੀ ਕਰਨਾ, ਉਹਦੇ ਲਈ ਆਪਾਂ ਇੱਕ ਇੱਦਾਂ ਦਾ ਐਲੂਮੀਨੀਅਮ ਵਰਕ ਲੈਣਾ, ਹਰ ਘਰ ਵਿੱਚ ਇਹ ਹੁੰਦਾ ਹੀ ਆ ਹਨਾ। ਸੈੱਟ ਕਰਨ ਵਾਲਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਲੰਮਾ ਲੈਣਾ ਆਪਾਂ ਇਹ, ਇੰਨਾ ਕੁ ਵਰਕ ਹਨਾ। ਇੱਥੋਂ ਆਪਾਂ ਇਹਨੂੰ ਕਟਿੰਗ ਕਰ ਲੈਣੀ, ਇੱਦਾਂ ਪਾੜ ਲੈਣਾ ਤੇ ਇਹਦੇ ਆਪਾਂ ਪਾ ਲੈਣੇ ਆ ਥੋੜ੍ਹੇ ਜਿਹੇ ਕੀ ਕਹਿੰਦੇ ਹੁੰਦੇ ਆ ਮੱਕੀ ਦੇ ਦਾਣੇ, ਠੀਕ ਆ। ਇੱਦਾਂ ਹੀ ਇੱਕ ਹੋਰ ਆਪਾਂ ਵਰਕ ਲੈ ਲੈਣਾ ਉਸੇ ਦੇ ਮੇਚ ਦਾ ਹੀ। ਇਹਨੂੰ ਆਪਾਂ ਇੱਦਾਂ ਉੱਤੇ ਰੱਖ ਕੇ ਇੱਦਾਂ ਫੋਲਡ ਕਰਨਾ, ਜਮਾਂ ਨਾਲ ਜਮਾਂ ਬੰਦ ਕਰ ਦੇਣਾ ਚਾਰੇ ਖੂੰਜਿਆਂ ਤੋਂ। ਇੱਦਾਂ, ਠੀਕ ਆ, ਚਾਰੇ ਖੂੰਜਿਆਂ ਤੋਂ ਆਪਾਂ ਕਰ ਦੇਣਾ ਬੰਦ ਤਾਂ ਜੋ ਹਵਾ ਨਾ ਪਵੇ। ਆਜੋ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਪਾਂ ਕਿਵੇਂ ਬਣਾ। ਜੀ ਆਪਾਂ ਇੱਧਰ ਲੈ ਲਿਆ ਇੱਕ ਤਵਾ ਗੈਸ ਤੇ, ਤਵੇ ਨੂੰ ਆਪਾਂ ਹੋਣ ਦੇਣਾ ਗਰਮ। ਜਿਹਨੇ ਉਹ ਥੱਲੇ ਆਪਾਂ ਗੈਸ ਦਿੱਤਾ ਜਗਾ ਤੇ ਆਪਾਂ ਤਵਾ ਹੋਣ ਦੇਣਾ ਗਰਮ, ਥੋੜਾ ਤਵਾ ਗਰਮ ਹੋ ਜੇ। ਹਾਂਜੀ, ਇੱਧਰ ਤਵਾ ਤੱਤਾ ਹੋ ਚੁੱਕਿਆ। ਆਪਾਂ ਹੁਣ ਕੀ ਕਰਨਾ, ਜਿਹੜਾ ਆਪਣਾ ਵਰਕ ਆ ਤਵੇ ਦੇ ਉੱਪਰ ਆਪਾਂ ਇਸ ਤਰ੍ਹਾਂ ਰੱਖ ਦੇਣਾ ਤੇ ਇਹਨੂੰ ਆਪਾਂ ਫੁੱਲਣ ਲਈ ਦੋ ਤਿੰਨ ਮਿੰਟ ਆਪਾਂ ਫੁੱਲਣ ਲਈ ਦੇਵਾਂਗੇ। ਬਹੁਤ ਹੀ ਵਧੀਆ ਤਰੀਕਾ ਇਹ, ਕਿਉਂਕਿ ਚਾਰੇ ਪਾਸਿਆਂ ਤੋਂ ਬੰਦ ਆ।
ਤੱਤੇ ਹੋ ਕੇ ਭਾਫ ਨਾਲ ਤੁਸੀਂ ਦੇਖਿਓ ਬਣਦੀਆਂ ਖਿੱਲਾਂ। ਬਹੁਤ ਹੀ ਆਸਾਨ ਜਿਹਾ ਤਰੀਕਾ ਖਿੱਲਾਂ ਬਣਾਉਣ ਦਾ ਇਹ। ਨਾ ਆਪਾਂ ਨੂੰ ਕੁੱਕਰ ਵਿੱਚ ਕਸ, ਨਾ ਰੇਤਾ ਪਾਉਣ ਦੀ ਲੋੜ, ਨਾ ਕੁਝ ਹੋਰ ਪਾਉਣ ਦੀ ਲੋੜ। ਚੁੱਪ ਕਰਕੇ ਐਂ ਖਿੱਲਾਂ ਬਣਾਓ। ਤੱਤਾ ਹੋ ਚੁੱਕਿਆ ਜਮਾ, ਆਪਾਂ ਰੱਖ ਦੇਣਾ ਉੱਤੇ। ਥੱਲੇ ਆਪਣਾ ਗੈਸ ਜਾਂਦਾ ਚੱਲੀ। ਹਾਂਜੀ, ਤੁਸੀਂ ਦੇਖ ਸਕਦੇ ਪਟਾਕੇ ਪੈਣ ਲੱਗ ਗਏ ਵਿੱਚ, ਫੁੱਲਣ ਲੱਗ ਗਿਆ, ਪਟਾਕੇ ਪੈਣ ਲੱਗ ਗਏ। ਦੇਖੋ ਫੁੱਲ ਗਿਆ ਲਿਫਾਫਾ, ਦੇਖੋ ਉਹ ਦੇਖੋ। ਹੁਣ ਇਹ ਚ ਬਣਨਗੀਆਂ ਖਿੱਲਾਂ। ਲਿਫਾਫਾ ਫੁੱਲ ਚੁੱਕਿਆ, ਖੜਕਾ ਸੁਣਦਾ। ਦੇਖੋ ਲਿਫਾਫਾ ਪੂਰਾ ਫੁੱਲ ਚੁੱਕਿਆ। ਆਹ ਦੇਖੋ ਪਟਾਕੇ ਪੈਂਦੇ, ਦੇਖੋ। ਹਾਂਜੀ, ਦੇਖ ਸਕਦੇ ਪੂਰਾ ਫੁੱਲ ਚੁੱਕਿਆ ਤੇ ਨਿਕਲੀਆਂ ਦੀ ਭਾਫ, ਪਟਾਕੇ ਪਈ ਜਾਂਦੇ। ਹਾਂਜੀ, ਗਰਮ ਹੋ ਚੁੱਕਿਆ। ਹੁਣ ਆਪਾਂ ਕਰ ਦਈਏ ਗੈਸ ਬੰਦ। ਆਪਾਂ ਨੂੰ ਪੰਜ ਮਿੰਟ ਹੋ ਚੁੱਕੇ ਆ ਤੇ ਆਪਾਂ ਗੈਸ ਕਰ ਦਈਏ ਬੰਦ। ਗਰਮ ਬਹੁਤ ਹੈ, ਠੰਡਾ ਹੋਣ ਲਈ ਧਰਦੇ ਆ ਥੱਲੇ ਆਪਾਂ ਪਹਿਲਾਂ। ਗਰਮ ਬਹੁਤ ਆ, ਗੈਸ ਕਰਤਾ ਬੰਦ, ਪਹਿਲਾਂ ਆਪਾਂ ਨੂੰ ਠੰਡਾ ਹੋਣ ਲਈ ਧਰ। ਹਾਂਜੀ, ਪੰਦਰਾਂ ਤੋਂ ਵੀਹ ਮਿੰਟ ਹੋ ਗਏ ਸੀ, ਠੰਡਾ ਹੋਣ ਲਈ ਧਰਤਾ ਸੀ, ਹੋ ਚੁੱਕਿਆ ਠੰਡਾ। ਇਹਨੂੰ ਆਪਾਂ ਲਾਹ ਲਿਆ ਹੁਣ ਥੱਲੇ। ਆਪਾਂ ਇੱਥੇ ਥੱਲੇ ਲਾਹ ਕੇ ਤੁਹਾਨੂੰ ਦਿਖਾਉਂਦੇ ਆ। ਇਹਨੂੰ ਖੋਲਦੇ ਆ ਜਿਵੇਂ ਆਪਾਂ ਬੰਦ ਕੀਤਾ ਸੀ। ਠੰਡਾ ਹੋ ਚੁੱਕਿਆ ਇਹ, ਕਿਉਂਕਿ ਗਰਮ ਬਹੁਤ ਹੋ ਜਾਂਦਾ ਨਾ। ਇਹ ਆਪਾਂ ਖਿੱਲਾਂ ਆਪਣੀਆਂ ਕਿਹੋ ਜਿਹੀਆਂ ਬਣੀਆਂ। ਦੇਖੋ ਬਈ ਖਿੱਲਾਂ ਬਣੀਆਂ, ਤੁਸੀਂ ਦੇਖ ਸਕਦੇ ਹੋ ਖਿੱਲਾਂ ਕਿੰਨੀਆਂ ਵਧੀਆ ਬਣੀਆਂ। ਤੁਸੀਂ ਵੀ ਇਸ ਤਰੀਕੇ ਨਾਲ ਘਰੇ ਖਿੱਲਾਂ ਬਣਾ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.